ਲੋ ਜੀ, ਸਾਰਾ ਪਰਿਵਾਰ ਜਾਂਦਾ ਸੀ ਇੱਕੋ ਗੱਡੀ 'ਚ ਤੇ ਥਾਰ ਗੱਡੀ ਨਹਿਰ ਵਿੱਚ ਡਿੱਗੀ। ਪ੍ਰਸ਼ਾਸਨ ਮੌਕੇ ਤੇ ਪਹੁੰਚ ਕੇ ਕਰ ਰਿਹਾ ਭਾਲ। ਦੇਖੋ ਤੁਸੀਂ ਵੀ ਸਾਰੀ ਵੀਡੀਓ।
ਥਾਰ ਸਣੇ ਪੂਰਾ ਟੱਬਰ ਪਲਟ ਕੇ ਜਾ ਡਿੱਗਿਆ ਨਹਿਰ ਦੇ ਵਿੱਚ। ਦੇਖੋ ਕਿਵੇਂ ਵਾਪਰਿਆ ਮੰਦਭਾਗਾ ਭਾਣਾ। ਘਟਨਾ ਦੇਖ ਤੁਹਾਡੇ ਵੀ ਉੱਡ ਜਾਣਗੇ ਹੋਸ਼। ਤੁਸੀਂ ਵੀ ਦੇਖੋ ਬੇਹੱਦ ਮੰਦਭਾਗੀ ਘਟਨਾ ਤੇ ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ। ਇਹ ਵੀਡੀਓ ਤੁਸੀਂ ਦੇਖ ਰਹੇ ਹੋ ਜਿੱਥੇ ਕਿ ਪਿੰਡ ਪਾਛਟਾ ਦੇ ਨੇੜੇ ਇੱਕ ਥਾਰ ਗੱਡੀ ਨਹਿਰ ਦੇ ਵਿੱਚ ਜਾ ਡਿੱਗਦੀ ਹੈ, ਜਿਸ ਦੇ ਵਿੱਚ ਦੋ ਵਿਅਕਤੀ, ਇੱਕ ਔਰਤ ਤੇ ਦੋ ਨਿੱਕੇ ਬੱਚੇ ਸਵਾਰ ਸੀ। ਜਾਣਕਾਰੀ ਅਨੁਸਾਰ ਪੰਜ ਲੋਕ ਇਸ ਦੇ ਵਿੱਚ ਸਵਾਰ ਸੀ ਤੇ ਗੱਡੀ ਜਦੋਂ ਪਾਣੀ ਵਿੱਚ ਜਾ ਡਿੱਗਦੀ ਹੈ ਤਾਂ ਨਹਿਰ ਦਾ ਜਿਹੜਾ ਪਾਣੀ ਸੀ ਉਸ ਦਾ ਵਹਾਅ ਤੇਜ਼ ਸੀ ਤੇ 300 ਮੀਟਰ ਤੱਕ ਇਹ ਥਾਰ ਇਸੇ ਤਰ੍ਹਾਂ ਨਹਿਰ ਦੇ ਵਿੱਚ ਰੁੜਦੀ ਜਾਂਦੀ ਹੈ, ਜਿੱਥੇ ਕਿ ਲੋਕ ਮੌਕੇ ਤੇ ਇਕੱਠੇ ਹੁੰਦੇ ਨੇ ਤੇ ਉਹਨਾਂ ਲੋਕਾਂ ਵੱਲੋਂ ਰੱਸੀ ਪਾ ਕੇ ਇਹ ਪੰਜ ਦੇ ਪੰਜ ਜੀਆਂ ਨੂੰ ਬਾਹਰ ਕੱਢ ਲਿਆ ਜਾਂਦਾ ਹੈ। ਸੋ ਸਭ ਤੋਂ ਵੱਡੀ ਇਹ ਗੱਲ ਹੈ ਕਿ ਇਹਨਾਂ ਲੋਕਾਂ ਨੂੰ ਸਹੀ ਸਲਾਮਤ ਬਾਹਰ ਕੱਢ ਲਿਆ ਜਾਂਦਾ ਹੈ, ਪਰ ਜਿਸ ਸਮੇਂ ਇਹ ਨਹਿਰ ਦੇ ਵਿੱਚ ਡਿੱਗਦੇ ਨੇ ਤਾਂ ਸਭ ਦੇ ਸਾਹ ਸੁੱਕ ਜਾਂਦੇ ਨੇ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਲੋਕ ਥੋੜੀ ਸਾਵਧਾਨੀ ਵਰਤਣ।
ਹਾਂਜੀ ਸਰ ਜੀ, ਤੁਹਾਡਾ ਕੀ ਨਾਮ ਹੈ ਤੇ ਕਿਹੜਾ ਪਿੰਡ ਹੈ ਜੀ?
ਮੇਰਾ ਨਾਮ ਨਵਨਿਹਾਲ ਸਿੰਘ ਹੈ ਜੀ, ਪਿੰਡ ਮਹਾਲੋਂ ਆ ਜੀ।
ਜੀ ਸਰ ਜੀ, ਕੀ ਮਾਮਲਾ ਹੈ ਇੱਥੇ ਨਹਿਰ ਤੇ?
ਅਸੀਂ ਆ ਰਹੇ ਸੀ ਆਦਮਪੁਰ ਵੱਲੋਂ ਮੂਹਰੇ ਯਕਦਮ ਹਜੋਕੇ ਤੋਂ ਗੱਡੀ ਘੁੰਮ ਗਈ ਤੇ ਅਚਾਨਕ ਵਿੱਚ ਡਿੱਗ।
ਜੀ।